ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera TV ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਬੀਤੇ ਕੱਲ ਦੀ ਖਬਰ ਹੈ ਕਿ Gandhi Vanita Ashram ਜਿਹੜਾ ਮੇਰੇ ਪਿੱਛੇ ਨਜ਼ਰ ਆ ਰਿਹਾ, Gandhi Vanita Ashram ਚੋਂ 7 ਕੁੜੀਆਂ ਦੇ ਭੱਜਣ ਦੀ ਖਬਰ ਸਾਹਮਣੇ ਆਈ ਸੀਗੀ ਤੇ ਜਿਹਦੇ ਵਾਸਤੇ ਅਸੀਂ ਅੱਜ ਇੱਥੇ ਗੱਲਬਾਤ ਕਰਨ ਵੀ ਆਏ ਆ। ਪਰ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਇਹ 7 ਕੁੜੀਆਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਗਈ ਸੀ ਤੇ ਉਹਨਾਂ ਵਿੱਚੋਂ ਜਿਹੜਾ ਇੱਥੇ ਮਹਿਲਾ HomeGuard ਸੀ, ਉਹਦੇ ਉੱਤੇ ਹਮਲਾ ਕੀਤਾ ਗਿਆ ਤੇ ਉਹਦਾ ਸਿਰ ਜਿਹੜੇ ਸੀਗੇ, ਸਿਰ ਤੇ ਸੱਟਾਂ ਵੱਜੀਆਂ ਨੇ, ਜਿਨ੍ਹਾਂ ਨੂੰ ਬੀਤੇ ਕੱਲ੍ਹ ਹੀ ਸਿਵਲ ਹਸਪੀਟਲ Jalandhar ਵਿੱਚ ਦਾਖਲ ਕਰਵਾਇਆ ਗਿਆ ਸੀਗਾ। Ashram ਦੀਆਂ ਕੰਧਾਂ ਉੱਚੀਆਂ ਹੋਣ ਕਰਕੇ ਅਸਫਲ ਰਹੀਆਂ ਨੇ, ਸੱਤੇ ਕੁੜੀਆਂ ਨਹੀਂ ਭੱਜ ਸਕੀਆਂ। ਤੇ ਸੂਚਨਾ ਮਿਲਦੇ ਹੀ ਜਿਹੜੇ HomeGuard ਸੀਗੇ, ਜਿਹੜੇ ਇਸ ਸਿਕਿਉਰਿਟੀ ਤੇ ਤਾਇਨਾਤ ਸੀਗੇ, ਅੰਮ੍ਰਿਤ ਕੌਰ ਜੋ ਨਾਮ ਦੱਸਿਆ ਜਾ ਰਿਹਾ, ਉਹਨਾਂ ਵੱਲੋਂ ਉਹਨਾਂ ਨੂੰ ਫੜਿਆ ਗਿਆ। ਪਰ ਉਹਨਾਂ ਵੱਲੋਂ ਲੜਕੀਆਂ ਜਿਹੜੀਆਂ 7 ਕੁੜੀਆਂ ਸੀ, ਉਹਨਾਂ ਵਿੱਚੋਂ ਕੁਝ ਲੜਕੀਆਂ ਨੇ ਉਹਨਾਂ ਦੇ ਸਿਰ ਤੇ ਸੱਟ ਮਾਰੀ ਆ। ਸਿਰ ਤੇ ਸੱਟ ਵੱਜਣ ਕਰਕੇ ਉਹ ਜ਼ਖਮੀ ਹੋਏ ਨੇ। ਸਿਵਲ ਹਸਪੀਟਲ ਉਹਨਾਂ ਨੂੰ ਦਾਖਲ ਕਰਾਇਆ ਗਿਆ। ਦੱਸਿਆ ਜਾ ਰਿਹਾ ਕਿ ਜ਼ਖਮੀ HomeGuard ਮਹਿਲਾ ਦੇ ਡੂੰਘੀ ਸੱਟ ਵੱਜੀ ਹੈ। ਇਸ ਸੰਬੰਧੀ ਥਾਣਾ 2 ਦੇ SHO Gurpreet ਨੇ ਵੀ ਇਸ ਗੱਲ ਦੀ ਪੁਸ਼ਟੀ ਕੀਤੀ ਹੈ, ਮਾਮਲਾ ਵੀ ਦਰਜ ਕਰ ਲਿਆ ਗਿਆ। ਇੱਥੇ ਦੱਸਣਯੋਗ ਹੈ ਕਿ ਸੱਤਾਂ ਲੜਕੀਆਂ ਵਿੱਚੋਂ 3 ਲੜਕੀਆਂ ਦੇ ਉੱਤੇ ਕਤਲ ਦਾ ਕੇਸ ਦਰਜ ਹੈ, 2 ਲੜਕੀਆਂ ਨਸ਼ਾ ਤਸਕਰੀ ਦੇ ਵਿੱਚ ਇੱਥੇ ਸੀਗੀਆਂ, ਬੰਦ ਕੀਤੀਆਂ ਹੋਈਆਂ ਸੀਗੀਆਂ ਤੇ 2 ਲੜਕੀਆਂ ਦੇ ਉੱਤੇ NDPS ਨਸ਼ਾ ਤਸਕਰੀ ਦੇ ਕੇਸ ਦਰਜ ਹੈ ਤੇ 2 ਦੇ ਉੱਤੇ ਚੋਰੀ ਦਾ ਮਾਮਲੇ ਦਰਜ ਹੈਗੇ ਨੇ। ਸੱਤਾਂ ਨੇ ਸਾਜ਼ਿਸ਼ ਰਚ ਕੇ ਇੱਥੋਂ ਭੱਜਣ ਦੀ ਕੋਸ਼ਿਸ਼ ਕੀਤੀ ਗਈ ਸੀ। ਮੈਂ ਇੱਕ ਛੋਟੀ ਜਿਹੀ ਤਸਵੀਰ ਦਿਖਾਣੀ ਚਾਹੁੰਦਾ। ਇਹ ਬਾੜ ਲੱਗੀ ਹੋਈ ਹੈ ਉੱਪਰ ਕੰਧ ਦੇ ਉੱਪਰ, ਇੱਦਾਂ ਹੀ ਚਾਰੇ ਪਾਸੇ ਬਾੜ ਲੱਗੀ ਹੋਈ ਹੈ ਔਰ ਕੰਧ ਵੀ ਕਰੀਬਨ ਕਰੀਬਨ 12 ਫੁੱਟ ਉੱਚੀ ਹੈਗੀ ਆ, ਜਿਨ੍ਹਾਂ ਨੂੰ ਕਿ ਉਹ ਭੇਦਣ ਵਿੱਚ ਜਾਂ ਇਹਨੂੰ ਕੰਧ ਨੂੰ ਪਾਰ ਕਰਨ ਦੇ ਵਿੱਚ ਕਾਮਯਾਬ ਨਹੀਂ ਹੋ ਸਕੀਆਂ। ਤੇ ਇਸ ਦੇ ਸੰਬੰਧ ਵਿੱਚ ਅਸੀਂ ਜਿਹੜੇ ਪੁਲਿਸ ਦੇ ਅਧਿਕਾਰੀ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ, ਕੀ ਮਾਮਲਾ ਦਰਜ ਕੀਤਾ, ਜਾਣਕਾਰੀ ਹਾਸਲ ਕਰਾਂਗੇ। ਪਰ ਫਿਲਹਾਲ ਪਿਛਲੇ ਦਿਨਾਂ ਦੇ ਵਿੱਚ ਵੀ ਖਬਰਾਂ ਆਈਆਂ ਸੀਗੀਆਂ ਕਿ ਇੱਥੋਂ ਕਾਫੀ ਲੜਕੀਆਂ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਕੋਈ ਕਾਮਯਾਬ ਵੀ ਹੋਈਆਂ, ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਉਹਨਾਂ ਨੂੰ ਫੜਿਆ ਵੀ ਗਿਆ। ਪਰ ਬੀਤੇ ਕੱਲ੍ਹ ਜਿਹੜੀ ਘਟਨਾ ਵਾਪਰਦੀ ਹੈ, 7 ਕੁੜੀਆਂ ਵੱਲੋਂ ਕੰਧ ਤੋੜ ਕੇ, ਕੰਧ ਟੱਪ ਕੇ ਇੱਥੋਂ ਭੱਜਣ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਨਾਕਾਮਯਾਬ ਰਹੀਆਂ। ਤੇ ਉਹ ਨਾਲ ਦੀ ਨਾਲ ਜਿਹੜੇ HomeGuard ਦੇ ਇੱਥੇ ਸਿਕਿਉਰਿਟੀ ਇੰਚਾਰਜ ਸੀਗੇ, ਜਿਹੜੇ ਇੱਥੇ ਸਿਕਿਉਰਿਟੀ ਦੇ ਰਹੇ ਸੀਗੇ, ਅੰਮ੍ਰਿਤ ਕੌਰ HomeGuard ਦੇ ਸੀਗੇ, ਉਹਨਾਂ ਦੇ ਸਿਰ ਵਿੱਚ ਸੱਟ ਵੱਜੀ ਹੈ। ਫਿਲਹਾਲ ਉਹ ਸਿਵਲ ਹਸਪੀਟਲ ਵਿੱਚ ਦਾਖਲ ਹੈ।
ਕਿ ਕੱਲ ਅਰਲੀ ਮਾਰਨਿੰਗ ਕੰਟਰੋਲ ਰੂਮ ਤੋਂ ਡਿਵੀਜ਼ਨ ਨੰਬਰ 2 ਦੇ SHO ਨੂੰ ਜਿਹੜੀ ਇਤਲਾਹ ਮਿਲੀ ਸੀ ਕਿ Gandhi Vanita Ashram, ਜਿਹੜਾ ਕਿ ਡਿਵੀਜ਼ਨ ਨੰਬਰ 2 ਦੇ ਵਿੱਚ ਪੈਂਦਾ ਹੈਗਾ, ਇੱਥੇ ਜਿਹੜੀਆਂ 7 CCL ਜੁਵੈਨਾਈਲਸ ਲੜਕੀਆਂ ਸੀ, ਉਹਨਾਂ ਨੇ ਬਾਥਰੂਮ ਨੂੰ ਤੋੜ ਕੇ ਮਤਲਬ ਜਿਹੜਾ ਹੈਗਾ ਭੱਜਣ ਦੀ Attempt ਕੀਤੀ ਸੀ।
ਤੋ ਇਸੇ ਇਨਫੋਰਮੇਸ਼ਨ ਦੇ ਉੱਤੇ SHO division number 2 ਤੇ ਮੈਂ ਵੀ ਮੌਕਾ ਤੇ ਅਸੀਂ ਗਏ ਸੀਗੇ। ਤਾਂ ਮੌਕਾ ਤੇ ਜਾ ਕੇ ਜਦੋਂ ਸਾਰੀ ਗੱਲਬਾਤ ਪਤਾ ਲੱਗੀ ਤਾਂ ਜਿਹੜੀ ਸਾਡੀ ਲੜਕੀ ਔਨ ਡਿਊਟੀ ਸੀਗੀ ਅੰਮ੍ਰਿਤ ਕੌਰ, ਜਿਹੜੀ ਕਿ ਪੁਲਿਸ ਮੁਲਾਜ਼ਮ ਹੈ, ਤੇ ਇਹਦੇ ਸਿਰ ਦੇ ਵਿੱਚ ਵੀ ਜਿਹੜਾ ਹੈਗਾ ਕਾਫੀ ਸੱਟ ਮਾਰੀ ਹੋਈ ਸੀਗੀ। ਤਾਂ ਅੰਮ੍ਰਿਤ ਕੌਰ ਨੂੰ ਅਸੀਂ ਇਲਾਜ ਵਾਸਤੇ ਜਿਹੜਾ ਸਿਵਲ ਹਸਪੀਟਲ ਦਾਖਲ ਕਰਵਾ ਦਿੱਤਾ। ਤਾਂ ਅੰਮ੍ਰਿਤ ਕੌਰ ਦੇ ਬਿਆਨ ਦੇ ਉੱਤੇ ਜਿਹੜੀਆਂ ਇਹ ਸੱਤੇ ਜੁਵਨਾਈਲ ਲੜਕੀਆਂ ਹੈਗੀਆਂ CCL ਜਿਹੜੀਆਂ, ਤਾਂ ਇਹਨਾਂ ਦੇ ਖਿਲਾਫ ਕੱਲ੍ਹ ਅਸੀਂ 307, 323, 186, 353, 120 ਵੀ IPC ਦੇ ਤਹਿਤ ਜਿਹੜਾ ਹੈਗਾ ਥਾਣਾ ਡਿਵੀਜ਼ਨ ਨੰਬਰ 2 ਦੇ ਵਿੱਚ ਅਸੀਂ ਕੱਲ੍ਹ ਮੁਕੱਦਮਾ ਦਰਜ ਕੀਤਾ। ਤੋ ਇਹ ਫਿਲਹਾਲ CCL ਨੇ, ਮਾਈਨਰ ਬੱਚੀਆਂ ਨੇ, ਤਾਂ ਇਹਨਾਂ ਦੀ ਜਿਹੜੀ ਐਪਰੀਹੈਂਡ ਦੀ ਫਾਰਮੈਲਿਟੀ ਹੈਗੀ ਹੈ ਉਹ ਵੀ ਕੱਲ੍ਹ ਅਸੀਂ ਕੰਪਲੀਟ ਕਰਤੀ ਸੀਗੀ ਔਰ ਜਿਹੜਾ ਹੈਗਾ ਜੁਮਨਾਈਲ ਕੋਰਟ ਵਿੱਚ ਇਹਨਾਂ ਨੂੰ ਪੇਸ਼ ਵੀ ਕਰਤਾ ਸੀ।
ਨਵੀਂ ਤੇ ਤਾਜ਼ਾ ਅਪਡੇਟ ਨਾਲ ਜੁੜੇ ਰਹੋ DainikSavera TV ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।